ਵੀਰੇ, ਅਕਸਰ ਹੀ ਲੋਕ ਕਹਿ ਦਿੰਦੇ ਆ ਕਿ ਨਿਮਰਤਾ ਇਨਸਾਨ ਦੇ ਵਿੱਚ ਹੋਣੀ ਚਾਹੀਦੀ ਆ, ਇਹ ਨਿਮਰਤਾ ਆਉਂਦੀ ਕਿਵੇਂ ਆ?
ਮੈਮ, ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ, ਜਦੋਂ ਆਪਾਂ ਪਾਠ ਕਰਦੇ ਆ, ਜਿਹੜਾ ਸਭ ਤੋਂ ਵੱਡਾ ਗੁਣ ਇਨਸਾਨ ਚ ਆਉਂਦਾ ਵਾ ਬਾਣੀ ਪੜ੍ਹਨ ਨਾਲ, ਉਹ ਨਿਮਰਤਾ ਹੁੰਦੀ ਆ। ਕਿਉਂਕਿ ਇਨਸਾਨ ਦੇ ਵਿੱਚ ਬਾਣੀ ਪੜ੍ਹਨ ਨਾਲ ਨਿਮਰਤਾ ਆ ਜਾਂਦੀ ਆ, ਫਿਰ ਹੰਕਾਰ ਇਹ ਸਭ ਚੀਜ਼ਾਂ ਆਪਣੇ ਆਪ ਖਤਮ ਹੋਣ ਲੱਗ ਜਾਂਦੀਆਂ ਨੇ, ਬੰਦਾ ਹੰਬਲ ਹੋ ਜਾਂਦਾ, ਫਿਰ ਇਨਸਾਨ 'ਚ ਦਇਆ ਆ ਜਾਂਦੀ ਆ। ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਜਪਜੀ ਸਾਹਿਬ ਬਾਣੀ ਆ, ਉਹ ਨਿਮਰਤਾ ਲਈ ਭੇਜਦੀ ਆ ਬੰਦੇ ਨੂੰ। ਸੋ ਮੇਰੇ ਹਿਸਾਬ ਨਾਲ ਜੇ ਤੁਸੀਂ ਬਾਣੀ ਪੜ੍ਹਦੇ ਆ, ਪਾਠ ਕਰਦੇ ਆ, ਤੁਹਾਡੇ 'ਚ ਨਿਮਰਤਾ ਆਪਣੇ ਆਪ ਆਉਣੀ ਸ਼ੁਰੂ ਹੋ ਜਾਣੀ ਆ। ਫਿਰ ਤੁਸੀਂ ਇਨਸਾਨੀਅਤ ਨੂੰ, ਦੁਨੀਆਂਦਾਰੀ ਨੂੰ ਇੱਕ ਦਇਆ ਦੇ ਇੱਕ ਭਾਵ ਨਾਲ ਦੇਖੋਗੇ ਕਿ ਵੀ ਰਹਿਮ ਆ ਜਾਊਗਾ ਤੁਹਾਡੇ ਵਿੱਚ। ਕਿਉਂਕਿ ਜਪਜੀ ਸਾਹਿਬ 'ਚ ਵੀ ਆਉਂਦਾ ਵੀ ਧੌਲ ਧਰਮ ਦਇਆ ਕਾ ਪੂਤ, ਵੀ ਜਿਹਦੇ 'ਚ ਦਇਆ ਵਾ, ਜਿਹਦੇ 'ਚ ਦਇਆ ਨਹੀਂ ਹੈਗੀ, ਉਹ ਜਿੰਨਾ ਮਰਜ਼ੀ ਧਾਰਮਿਕ ਹੋ ਜਾਵੇ, ਉਹ ਧਰਮ ਦੇ ਨੇੜੇ ਵੀ ਨਹੀਂ ਹੈਗਾ।
ਜੀ, ਵਾਕਈ ਸਹੀ ਗੱਲ ਹੈਗੀ ਹੈ। ਜਿਹੜਾ ਹੰਕਾਰ ਹੁੰਦਾ ਹੈ, ਉਹ ਇਨਸਾਨ ਨੂੰ ਜਿਹੜਾ ਹੈ ਥੱਲੇ ਬਹੁਤ ਜਲਦੀ ਸੁੱਟ ਦਿੰਦਾ ਹੈ। ਨਿਮਰਤਾ ਵਾਲਾ ਇਨਸਾਨ ਹਮੇਸ਼ਾ ਨੀਵਾਂ ਹੁੰਦਾ ਹੈ, ਤਾਂ ਉਹਦੇ ਡਿੱਗਣ ਦੀ ਜਿਹੜੀ ਸੰਭਾਵਨਾ ਆ, ਉਹ ਨਾ ਮਾਤਰ ਦੇ ਕਰੀਬ ਹੀ ਹੁੰਦੀ ਹੈਗੀ ਹੈ। ਇਸ ਲਈ ਸਾਨੂੰ ਜਿਹੜਾ ਹੈਗਾ ਆ ਨੀਵੇਂ ਹੋ ਕੇ ਹਮੇਸ਼ਾ ਜ਼ਿੰਦਗੀ ਨੂੰ ਜਿਉਣਾ ਚਾਹੀਦਾ ਹੈ, ਇਹੀ ਗੱਲ ਸਾਡੇ ਸਿਆਣੇ ਕਹਿੰਦੇ ਆ।
ਬਿਲਕੁਲ ਜੀ, ਜਦੋਂ ਕਈ ਵਾਰ ਬਹੁਤ ਹਨੇਰੀ ਆਉਂਦੀ ਹੈ, ਝੱਖੜ ਆਉਂਦੇ ਆ ਤੇ ਵੱਡੇ ਵੱਡੇ ਰੁੱਖ ਕਈ ਵਾਰ ਡਿੱਗ ਜਾਂਦੇ ਆ ਤੇ ਜਿਹੜੇ ਛੋਟੇ ਧਰਤੀ ਨਾਲ ਲੱਗੇ ਹੁੰਦੇ ਆ, ਗਰਾਊਂਡਡ ਚੀਜ਼ਾਂ, ਉਹ ਬਚ ਜਾਂਦੀਆਂ ਨੇ। ਇਹਦੇ ਤੋਂ ਪਤਾ ਇਹ ਲੱਗਦਾ ਕਿ ਜਿੰਨਾ ਹੰਕਾਰਿਆ ਮਨੁੱਖ ਹੋਊਗਾ ਜਾਂ ਜਿੰਨਾ ਉਹਦੇ 'ਚ ਆਕੜ ਹੋਊਗੀ, ਆਕੜਾ ਆਕੜਿਆ ਬੰਦਾ ਹਮੇਸ਼ਾ ਥੱਲੇ ਛੇਤੀ ਡਿੱਗਦਾ। ਜਿਹੜਾ ਗਰਾਊਂਡਡ ਹੋਊਗਾ, ਹੰਬਲ ਹੋਊਗਾ, ਆਪਣੀ ਧਰਤੀ ਮਾਂ ਨਾਲ, ਆਪਣੇ ਲੋਕਾਂ ਨਾਲ, ਜੜ੍ਹਾਂ ਨਾਲ ਜੁੜਿਆ ਹੋਊਗਾ, ਉਹ ਹਮੇਸ਼ਾ ਲੰਬਾ ਚੱਲਦਾ ਤੇ ਕਦੀ ਉਹ ਡਿੱਗਦਾ ਨਹੀਂ, ਪਰਮਾਤਮਾ ਹਮੇਸ਼ਾ ਉਹਨੂੰ ਬਚਾ ਕੇ ਰੱਖਦਾ।